ਲੈ ਵੀ ਚੱਲੇ, ਰੇਖ ਰੱਖ ਲੀਆਂ ਗੱਟੇ,
ਹਾਂ।
ਚੱਲੀਏ। ਚਾਹ ਚੂ ਹੂੰ ਪਾਲਾ ਪਾਲਾ, ਕਿੱਥੇ ਬੂਟ?
ਮੰਨ ਤੇ ਪੈਰਾਂ ਦੇ ਇੱਥੇ ਲਈ ਲਈ ਬੂਟ ਪਾਲ ਗਏ ਨਾ।
ਚਾਹ ਚੂ ਰੱਖ ਲਈਏ ਨਾਲ, ਇਹ ਲਈ ਲੱਦ। ਤਾਂ ਵੀ ਦੋਸਤੋ, ਆਪਾਂ ਖੇਤ ਆ ਗਏ ਆਪਣੇ। ਕਣਕ ਦੇ ਥੋੜੀ ਲੇਟ ਹੋ ਗਈ ਆ ਕਣਕ, ਚਾਰ ਪੰਜ ਕੁ ਦਿਨ ਲੇਟ ਹੋ ਗਈ ਆ, ਕੱਤੀ ਹੋ ਗਈ। ਬਾਕੀ ਉਧਰ ਕਣਕ ਆਪਣਾ। ਲੈ ਵੀ ਆਪਾਂ ਆ ਗਏ ਖੇਤ ਆਪਣਾ, ਲਾਦਾ ਜੌਨ ਡੀਅਰ ਦੋ ਸੌ ਪੈਂਹਠ ਮਹਿੰਦਰਾ ਤੇ ਆਲੀਆਂ ਪਾਈਆਂ ਜੇਸੀਬੀ, ਉਹ ਤੋੜਾ ਚੱਕਣਾ। ਤੇ ਉਧਰ ਤਾਂ ਨਿਬੜ ਗਿਆ ਕੰਮ ਰੇਹ ਦਾ, ਪਾਤੀ ਆ, ਨਿਬੇੜਤਾ। ਇੱਧਰ ਰਹਿੰਦਾ ਹੁਣ ਸਤਾਰਾਂ ਅਠਾਰਾਂ ਕਿੱਲਿਆਂ 'ਚ ਰਹਿ ਗਿਆ। ਇਹ ਦੂਜੀ ਰੇਹ ਪਾਉਣ ਲੱਗਿਆ ਹੁਣ, ਲੇਟ ਹੋ ਗਈ ਆ ਥੋੜੀ ਜਿਹੀ। ਉਹ ਆਉਂਦਾ ਜਿੰਦੂ, ਭੱਜਿਆ ਭੱਜ ਗਿਆ ਆ, ਪਤੰਦਰ ਉੱਥੇ ਹੀ ਉਤਰ ਗਿਆ। ਚਲੋ ਵੀ ਜਿੰਦੂ ਖੋਲਾ ਗੱਟੇ ਤੇ। ਜਿੰਦੂ ਚਾਹ ਕਹਿੰਦਾ ਪਾਓ ਪਹਿਲਾਂ, ਚਾਹ ਪੀ ਲਈਏ, ਸਰੀਰ ਲਈ ਬਣਾ। ਤੇ ਅੱਜ ਮੀਂਹ ਦਾ ਮੌਸਮ ਆ ਤੇ ਬੱਦਲ ਆ, ਠੰਡ ਠੰਡ 'ਚ ਹੀ ਪਾਉਣੇ ਆ ਨਾ ਆਪਾਂ। ਜਿੱਦੇ ਭੈਣ ਜਿੱਦਾਂ ਲੱਗਦਾ ਉਦੋਂ ਟਾਈਮ ਨਹੀਂ ਲੱਗਦਾ ਆਪਣਾ, ਹਨਾ?
ਹੋਰ ਕੀ ਹੈ ਯਾਰ, ਮੇਰੇ ਲਾੜਕ ਮਰਾਉਣੇ ਲਾ
ਵਿੱਕੀ ਨਹੀਂ ਆਇਆ ਉਹਦੇ ਤਾਂ ਤੇਰੇ ਯਾਰ ਰਗੜਿਆ ਹੈ।
ਦਾ ਸਾਦਾ ਦੇ ਮੈਂ ਬਹੁਤ ਪੈਸੇ ਦਿੱਤੇ।
ਹੂੰ ਚੱਕ ਲਿਆ ਝਰੂੰਗੇ ਮੁੰਡਿਆਂ ਨੇ। ਆਇਆ ਵੀ ਚੋਬਰਾ, ਇਹ ਬੰਦਾ ਉਹੀ ਆ, ਇਹ ਕਿਹੜਾ ਜਿਹੜਾ ਉਹਦੇ ਗਰਦਾਰੀ ਕੀਤੀ ਸੀ ਜਿਹੜੇ ਬੰਦੇ ਨੇ, ਹਨਾ? ਇਹ ਗਦਾਰੀ ਗੱਦਾਰੀ ਗੱਦਾਰੀ ਮੁੰਡਾ ਗੱਦਾਰੀ। ਬਾਈ ਉਹਦੇ ਗਦਾਰੀ ਕਾਹਤੋਂ ਕੀਤੀ ਕਿ ਠੰਡ ਵੇਖ ਕੇ ਡਰ ਗਿਆ?
ਮੈਸੇਜ ਲੱਗੇ ਸੀ।
ਮਿਸਤਰੀ ਕੋਲ ਸਾਲਿਆ ਪਹਿਲਾਂ ਕਿਹਾ ਕਾ ਤੂੰ
ਮੇਰੀ ਆਪਦੀ ਮਰਜ਼ੀ ਆ।
ਤੇ ਆਪਦੀ ਹੋਰ ਕਿਹਦੀ ਮਰਜ਼ੀ ਆ? ਮੁੜ ਕੇ ਕਿ ਤੂੰ ਕਹ ਮੈਂ ਤਾਂ ਮਿਸਤਰੀ ਕੋਲੇ ਰਹੂੰਗਾ। ਭੈਣ ਦਾ ਸਾਨੂੰ ਮਾਰਤਾ ਠੰਡ 'ਚ।
ਨਹੀਂ ਮਾਰਨਾ ਮੈਂ।
ਕੋਈ ਨਾ, ਅੱਜ ਤੇਰੀ ਮੈਂ ਹਨੇਰੀ ਲਿਆਉਂਗਾ ਅੱਜ।
ਨੇਰੇ ਨਹੀਂ ਲਿਆਉਣ ਵਾਲਾ ਕੁਛ।
ਅੱਛਾ, ਤੇਰੇ ਲਫੇੜੇ ਪੈਣੇ ਤੇਰੇ, ਵੇਖੀ ਤਾਂ ਚੱਲੀ ਤੇ ਰੋਲਦਾ ਵੇਖੀ ਮੈਂ ਅੱਜ ਤੈਨੂੰ ਰੇਹ ਦੇ ਵਿੱਚ।
ਚੱਲ ਚੱਲ ਰੱਖ ਲਾ।
ਲੈ ਵੀ ਆਪਾਂ ਖਿਲਾਰਤੀ ਯਾਰ ਇਹ ਅੱਠਾਂ ਕਿੱਲਿਆਂ 'ਚ। ਹੂੰ ਬੋਲ ਪਾ ਕੇ ਗੁੱਸੇ ਹੋ ਗਿਆ।
ਅੱਠ ਬੋਰੀਆਂ ਪੈ ਗਈਆਂ, ਅੱਠ ਬੋਰੀਆਂ ਪੈ ਗਈਆਂ।
ਆ ਬੰਦੇ ਨੂੰ ਝਰੂੰਗਾ ਬਾਲਾ ਭਰਿਆ ਚਕਾਤਾ ਮੈਂ ਤਾਂ ਹੁਣ ਗੁੱਸੇ ਹੋ ਗਿਆ। ਇਹ ਕਹਿੰਦਾ ਤੂੰ ਮੇਰੇ ਨਾਲ ਧੱਕਾ ਕਰਦਾ, ਹਨਾ? ਨਹੀਂ ਭਰਾਵਾ, ਧੱਕਾ ਨਹੀਂ ਕਰਦੇ। ਹੈਂ, ਬੋਲ ਪਾ ਯਾਰ, ਹੈਂ, ਬੋਲ ਪਾ।
ਲੈ ਓਏ ਬਾਈ ਨੇ
ਕਿ ਲਫੇੜੇ ਖਾ ਕੇ ਬੋਲੂਗਾ ਫਿਰ? ਉਹ ਤਾਂ ਗੱਲ ਤਾਂ ਕਹਦੇ ਯਾਰ। ਹੈਂ ਵੀ ਲਾਈਕ ਸਾਨੂੰ ਫਿਰ ਗਰੀਬਾਂ ਨੂੰ ਸਾਨੂੰ ਕਰ ਲਿਆ ਕਰੋ ਫੋਲੋ ਬਾਈ। ਹੂੰ ਬੋਲੀ ਬਈ ਆ ਬੰਦਾ ਹੋ ਗਿਆ ਗੁੱਸੇ।
ਆ ਫੜ ਮੇਰਾ ਕੋਟ ਫੜ, ਮੇਰਾ ਕੋਟ ਫੜ ਲੈ।
ਇੱਥੇ ਰੱਖ ਦੇ ਗੱਟਿਆਂ ਤੇ।
ਇਹ ਲੱਭੜ ਜਾਣਾ ਮੇਰਾ ਬੂਟ ਲੱਭੜੇ ਆ।
ਗੁੱਸੇ ਹੋ ਗਿਆ। ਹੁਣ ਆਪਾਂ ਉਧਰ ਲੈ ਕੇ ਚੱਲੇ ਹਾਂ ਟਰੈਕਟਰ। ਲੈ ਵੀ ਮਿੱਤਰੋ, ਇੱਧਰ ਨਿਬੜ ਗਿਆ ਕੰਮ ਆਪਣਾ ਰੇਹ ਦਾ, ਨਿਬੜ ਗਿਆ ਜਿੰਦੂ।
ਹਾਂ ਬਈ, ਨਹੀਂ।
ਹੋਰ ਫਿਰ?
ਬਸ ਐ ਮੈਂ ਕਿੰਨਾ ਸੁੱਜਿਆ
ਇਹ ਬੰਦਾ ਉਹਦੇ ਗਰਦਾਰ ਗਰਦਾਰੀ ਕਰ ਗਿਆ ਸੀਗਾ ਇਹ ਬੰਦਾ, ਹਨਾ? ਕੀਤੀ ਸੀ ਨਾ ਗਰਦਾਰੀ ਇਹ। ਇਹ ਹੁਣ ਕਹਿੰਦਾ
ਮੈਂ ਤਾਂ ਘਰੇ ਗਿਆ ਸੀ, ਤੁਹਾਡਾ ਹੀ ਕੰਮ ਕਰਦਾ ਸੀ।
ਕੰਮ ਤਾਂ ਕਰਦਾ ਸੀਗਾ ਤੇ ਪੰਦਰਾਂ ਰੇ ਤੂੰ ਕਹਿ ਕੇ ਠੰਡ 'ਚ ਤੇ ਮੁੜ ਕੇ ਉਹ ਵਿਚਾਰਾ ਵਿੱਕੀ ਵੀ ਉਹ ਪਿਆ ਘਰੇ। ਹੂੰ ਦੋਸਤੋ, ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਫੋਲੋ ਜ਼ਰੂਰ ਕਰ ਲਿਆ ਕਰੋ ਆਪਾਂ ਨੂੰ। ਤੇ ਅੱਜ ਦੂਜੀ ਵਾਰੀ ਰੇਹ ਪਾਈ ਹੈ ਇੱਧਰ। ਵੇਖੋ ਕਿਆ ਕਿਤਨਾ ਵੈਦਰ, ਲੋਕੇਸ਼ਨ ਕਿੱਡੀ ਵਧੀਆ ਅੱਜ। ਹੂੰ ਇੱਧਰ ਵੀ ਟਾਹਲੀ ਆ, ਗਰਮੀਆਂ 'ਚ ਬੜਾ ਨਜ਼ਾਰਾ ਆਉਂਦਾ ਇੱਥੇ ਠੰਡੇ ਠੰਡਾ, ਹਨਾ ਜਿੰਦੂ? ਆਉਂਦਾ ਨਜ਼ਾਰਾ?
ਯੈਸ ਯੈਸ ਬਈ।
ਹੂੰ ਉਹ ਚੱਕ ਤੇ ਆ ਮਿਲਦੇ ਆ ਹੁਣ ਨਵੇਂ ਬਲੌਗ 'ਚ। ਤੇ ਫਿਰ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਲਿਆ ਕਰੋ। ਤੇ ਆਪਣਾ ਇੱਧਰੋਂ ਨਿਬੜ ਗਿਆ ਕੰਮ, ਦੋ ਵਾਰੀ ਰੇਹ ਪਾਤੀ ਆ। ਚਲੀਏ ਫਿਰ ਜਿੰਦੂ, ਕਰੀਏ ਸਟਾਰਟ?
ਯੈਸ।
ਤੋਰੂੰਗਾ ਕਿ ਮੈਂ ਤੋਰਾਂ?
ਤੂੰ ਕਰਾ, ਤੂੰ ਤਾਂ
ਹੈਂ? ਸਖੜਾ ਪਤੰਦਰਾ, ਹਰ ਕੀ ਤੂੜੀ ਵਾਲੀ ਵੀ ਚਲਾਉਣੀ ਆ ਤੂੰ?
ਮੈਂ ਨਹੀਂ ਮੈਂ ਤੂੰ ਕੋਈ ਨਹੀਂ ਚਲਾਵਾਂਗੇ ਵੇਖੀ।
ਹੈਂ? ਅੱਛਾ।